ਇੱਥੇ ਨਰਿੰਦਰ ਮੋਂਗਾ ਜੀ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਕਿ ਵਕਫ਼ ਬੋਰਡ ਦੇ ਜਿਹੜੀ ਜਾਂ ਪਲਾਟਸ ਨੇਗੇ, ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਅ, ਕਰਵਾਉਣ ਵਾਸਤੇ, ਇਹਨਾਂ ਤੋਂ ਅਲਾਟਮੈਂਟ ਕਰਾਉਣ ਵਾਸਤੇ ਜਿਹੜੇ ਲਾਇਕ ਅਹਿਮਦ ਇੱਥੇ ਲੱਗੇ ਹੋਏ ਨੇ ਰਜਿਸਟ੍ਰੇਸ਼ਨ ਕਲਰਕ ਰਜਿਸਟ ਇਹ ਇਹਨਾਂ ਕੋਲ ਈਓ ਦਾ ਚਾਰਜ ਵੀ ਇੱਥੋਂ ਦਾ ਵਕਫ਼ ਬੋਰਡ ਦਾ, ਤੇ ਉਹਨਾਂ ਨੇ ਇਹਨਾਂ ਤੋਂ ਡਿਮਾਂਡ ਕੀਤੀ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ। ਤਾਂ ਉਸ ਦੇ ਵਿੱਚੋਂ ਜਦੋਂ ਉਹਨਾਂ ਨੇ ਅ, ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਦੀ ਸਾਰੀ ਅ, ਗੱਲ ਰਿਕਾਰਡ ਵੀ ਕਰ ਲਈ ਉਹਨਾਂ ਨੇ। ਤਾਂ ਮਾਨਯੋਗ ਸੀਐਮ ਸਾਹਿਬ ਅਤੇ ਜਿਹੜੇ ਸਾਡੇ director chief director vigilance bureau ਨੇ, ਉਹਨਾਂ ਦੀ ਹਦਾਇਤਾਂ ਤੇ ਜੋ ਜ਼ੀਰੋ ਟੋਲਰੈਂਸ ਪਾਲਿਸੀ ਦੇ ਅਧੀਨ ਅਸੀਂ ਉੱਥੇ ਐਫ ਆਈ ਆਰ ਰਜਿਸਟਰਡ ਕਰਕੇ ਉਸ ਤੋਂ ਬਾਅਦ ਅ, ਇਹਨਾਂ ਦੇ ਉੱਤੇ ਰੇਡ ਕੀਤਾ ਤੇ ਚੈੱਕ ਇਹ ਸਾਡੀ ਜਿਹੜੀ ਟੀਮ ਹੈਗੀ ਇੱਥੇ ਆ ਕੇ ਇਹਨਾਂ ਨੇ ਰੇਡ ਕੀਤਾ ਹੈਗਾ। ਤਾਂ ਪੰਦਰਾਂ ਹਜ਼ਾਰ ਰੁਪਏ ਜਿਹੜੇ ਲਾਇਕ ਅਹਿਮਦ ਅ, ਇੱਥੇ ਰਜਿਸਟ੍ਰੇਸ਼ਨ ਹੈਗੇ ਨੇ ਕਲਰਕ ਦੇ ਦੇ ਆਰ ਸੀ, ਉਹਨਾਂ ਨੇ ਅ, ਉਹਨਾਂ ਤੋਂ ਰਿਕਵਰ ਹੋ ਗਏ ਨੇ, ਰੈੱਡ ਹੈਂਡਡ ਫੜੇ ਗਏ ਨੇ। ਤੇ ਸਾਡੇ ਜਿਹੜੇ ਵਰੁਣ ਯਾਦਵ ਨੇ, ਇਹਨਾਂ ਦੀ ਟੀਮ ਨੇ ਇੱਥੇ ਰੇਡ ਕੀਤਾ, ਤਾਂ ਇੰਸਪੈਕਟਰ ਸਾਡੇ ਨੇ ਹੈਗੇ ਜੀ।
ਕੋਈ ਬਲੈਂਕ ਚੈੱਕ ਵੀ ਲਿਆ ਗਿਆ ਜੀ ਕਦੇ?
ਇਹਨਾਂ ਤੋਂ ਕੁਝ ਬਲੈਂਕ ਚੈੱਕ ਜਿਹੜੇ ਨੇ ਉਹਦੇ ਰਿਗਾਰਡਿੰਗ ਲਏ ਸੀਗੇ ਕਿ ਜਿਹੜੀ ਪਲਾਟ ਦੀ ਅਲਾਟਮੈਂਟ ਕਰਨੀ ਸੀਗੀ, ਉਹਦੇ ਵਿੱਚ ਜਿਹੜੀ ਫੀਸ ਜਿਹੜੀ ਸੀ ਸੀ ਐਡਵਾਂਸ ਮਤਲਬ ਨਹੀਂ ਭਰਦੇ ਹੈਗੇ, ਉਹ ਜੋ ਹਿਸਾਬ ਕਿਤਾਬ ਹੋਊਗਾ ਉਹਦੇ ਮੁਤਾਬਕ ਅਸੀਂ ਭਰ ਲਾਂਗੇ। ਤਾਂ ਉਹਦੇ ਬਲੈਂਕ ਚੈੱਕ ਦੇ ਉੱਤੇ ਜਿੰਨਾ ਕੋਈ ਘਟੋ ਵਧੂਗਾ, ਉਹ ਵੀ ਇਹਨਾਂ ਨੇ ਅ, ਉਹਦੇ ਨਾਲ ਅ, ਗੱਲਬਾਤ ਕੀਤੀ ਸੀ ਵੀ ਉਹ ਵੀ ਉਹ ਵੀ ਅਸੀਂ ਰੱਖ।
ਰਸੀਦ ਲਿਖੀ
ਰਸੀਦ ਕੋਈ ਨਹੀਂ ਇਹਨਾਂ ਨੇ ਦਿੱਤੀ ਜੀ ਅਜੇ। ਪੈਸੇ ਇਹਨਾਂ ਨੇ ਲੈ ਲਏ ਸੀ, ਉਹਨਾਂ ਤੋਂ ਕੋਈ ਰਸੀਦ ਨਹੀਂ ਦਿੱਤੀ, ਚੈੱਕ ਵੀ ਰੱਖ ਲਏ ਸੀਗੇ ਤੇ ਉਹ ਜਿਹੜੇ ਡਾਕੂਮੈਂਟ ਸੀ ਉਹ ਵੀ ਲੈ ਲਏ ਸੀ ਇਹਨਾਂ ਨੇ।
ਕੋਈ ਚੈੱਕ ਨੂੰ ਵਿਜੀਲੈਂਸ ਕਿਸ ਐਂਗਲ ਨਾਲ ਦੇਖ ਰਹੀ ਹੈ?
ਜਿਹੜੇ ਚੈੱਕ ਨੇਗੇ ਉਹ ਤਾਂ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਕਿ ਕਿਸ ਤਰ੍ਹਾਂ ਲਏ ਨੇ ਸਾਰੇ, ਅਸੀਂ ਰਿਕਵਰੀ ਕਰਵਾ ਲਈ ਹੈ ਸਾਰਾ ਕੁਝ।
ਸਰ, ਇਹਨਾਂ ਦੇ ਪਹਿਲਾਂ ਵੀ ਮਾਮਲਾ ਦਰਜ ਹੈ ਕਹਿੰਦੇ ਕੋਈ ਇਸ ਤਰ੍ਹਾਂ।
ਇਹਦੇ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ।
ਡਾਕਟਰ ਸਾਹਿਬ, ਕਿੰਨੇ ਏਕੜ ਜ਼ਮੀਨ ਦਾ ਮਾਮਲਾ ਸੀ? ਸੱਤ ਏਕੜ ਸੀ ਮੇਰੇ ਖਿਆਲ ਚ, ਜ਼ਿਆਦਾ ਸੀ, ਕਿੰਨੇ ਸੀ?
ਨਹੀਂ, ਸੱਤ ਏਕੜ ਦਾ ਮੈਟਰ ਨਹੀਂ ਸੀ ਹੈਗਾ। ਇਹ ਜਿਹੜੀ ਜ਼ਮੀਨ ਹੈਗੀ ਪੰਜ ਸੌ ਗਜ ਦੇ ਪਲਾਟ ਸੀਗੇ ਦੋ, ਪਹਿਲਾਂ ਹਜ਼ਾਰ ਗਜ ਦੀ ਇਹਨਾਂ ਦੀ ਡਿਸਕਸ਼ਨ ਹੋਈ ਸੀਗੀ, ਹਜ਼ਾਰ ਤੋਂ ਫਿਰ ਪੰਜ ਸੌ ਗਜ ਦੇ ਵਿੱਚ, ਕਿਉਂਕਿ ਉਹਦੀ ਜ਼ਿਆਦਾ ਫੀਸ ਸੀਗੀ, ਪੰਜ ਸੌ ਗਜ ਤੇ ਆ ਗਈ ਸੀ।
ਹੂੰ ਹੂੰ ਹੂੰ
ਪੰਜ ਸੌ ਗਜ ਦੀ ਜਿਹੜੀ ਫੀਸ ਸੀਗੀ ਉਹਨਾਂ ਨੂੰ ਕਰਨ ਦੇ ਵਿੱਚ ਇਹਨਾਂ ਦੇ ਉਹ ਉਸ ਪੰਜ ਸੌ ਦੇ ਵਿੱਚੋਂ ਜਿਹੜੇ ਢਾਈ ਢਾਈ ਸੌ ਗਜ ਦੇ ਪਲਾਟਾਂ ਦਾ ਫਿਰ ਇੱਕ ਬਾਈਫਰਕੇਸ਼ਨ ਕੀਤੀ ਇਸ ਰਿਸ਼ਵਤ ਲੈਣ ਤੋਂ ਬਾਅਦ ਇਹਨਾਂ ਦੀ।
ਪੈਸੇ ਕਾਹਦੇ ਮੰਗ ਰਹੇ ਸੀ ਫਿਰ?
ਉਹ ਜਗ੍ਹਾ ਨ- ਦੇ ਵਿੱਚ ਕਿਉਂਕਿ ਕੁਛ ਇਹਨਾਂ ਦੀ ਫੀਸ ਜਿਹੜੀ ਸੀਗੀ ਅ, ਵੀ ਉਹਨਾਂ ਅਲਾਟਮੈਂਟ ਕਰਨੀ ਸੀ। ਪਹਿਲਾਂ ਇਹਨਾਂ ਦੀ ਮਰਜ਼ੀ ਹੁੰਦੀ ਆ ਵੀ ਕਿਸ ਬੰਦੇ ਨੂੰ ਅਲਾਟਮੈਂਟ ਕਰਨੀ ਆ। ਉਹ 'ਚ ਜਿਹੜੇ ਢਾਈ ਢਾਈ ਸੌ ਗਜ ਦਾ ਕਰਨ ਦਾ ਰੀਜ਼ਨ ਸੀਗਾ ਉਹ ਇਹ ਸੀ ਵੀ ਅ, ਉਹਦੇ 'ਚ ਇਸ਼ਤਿਹਾਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ, ਇਹ ਆਪਣੇ ਲੈਵਲ ਤੇ ਕਰ ਦਿੰਦੇ ਨੇ। ਫਿਰ ਉਸ ਗਰਾਊਂਡ ਤੇ ਇਹਨਾਂ ਨੇ ਅ, ਜਿਹੜਾ ਘਟਾਉਣ ਕਰਕੇ ਦੋ ਜਗ੍ਹਾ ਤੇ ਇਹਨੂੰ ਟ੍ਰਾਂਸਫਰ ਕਰਤਾ ਪਲਾਟ ਨੂੰ, ਉਸ ਜਗ੍ਹਾ ਦੇ ਉੱਤੇ ਕਰਨ ਦੇ ਪੈਸੇ ਮੰਗੇ ਸੀ।
ਇਹ ਵੀ ਮਦਈ ਨੂੰ ਕਹਿ ਰਹੇ ਸੀ ਵੀ ਨਹੀਂ ਅੱਗੇ ਸੇਲ ਨਹੀਂ, ਅੱਗੇ ਸੇਲ ਕਰ ਦੇਂਗੇ, ਤੁਹਾਡੇ ਨਾਂ ਤੋਂ ਅੱਗੇ ਟ੍ਰਾਂਸਫਰ ਕਰ ਦੇਂਗੇ, ਇਸ ਤਰ੍ਹਾਂ ਦਾ ਥ੍ਰੈਟ ਵੀ ਕੀਤਾ ਕੰਪਲੇਨੈਂਟ?
ਹਾਂ, ਇੱਦਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਉਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਜੋ ਵੀ ਚੀਜ਼ਾਂ ਆਉਣਗੀਆਂ ਅੱਗੇ ਜਿਸ ਤਰੀਕੇ ਦੀ ਆਊਗੀ ਉਹ ਕਾਰਵਾਈ ਕਰਾਂਗੇ।
ਕਿਹੜੇ ਏਰੀਏ ਦੇ ਵਿੱਚ ਲੈਂਡ ਸੀਗੀ?
ਅਮਰਪੁਰਾ ਬਸਤੀ ਦੇ ਵਿੱਚ ਜੀ। ਹਾਂਜੀ।
ਇਹ।
ਇੱਥੇ ਨਰਿੰਦਰ ਮੋਂਗਾ ਜੀ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਕਿ ਵਕਫ਼ ਬੋਰਡ ਦੇ ਜਿਹੜੀ ਜਾਂ ਪਲਾਟਸ ਨੇਗੇ, ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਅ, ਕਰਵਾਉਣ ਵਾਸਤੇ, ਇਹਨਾਂ ਤੋਂ ਅਲਾਟਮੈਂਟ ਕਰਾਉਣ ਵਾਸਤੇ ਜਿਹੜੇ ਲਾਇਕ ਅਹਿਮਦ ਇੱਥੇ ਲੱਗੇ ਹੋਏ ਨੇ ਰਜਿਸਟ੍ਰੇਸ਼ਨ ਕਲਰਕ, ਰਜਿਸਟ ਇਹ ਇਹਨਾਂ ਕੋਲ ਈਓ ਦਾ ਚਾਰਜ ਵੀ ਇੱਥੋਂ ਦਾ ਵਕਫ਼ ਬੋਰਡ ਦਾ, ਤੇ ਉਹਨਾਂ ਨੇ ਇਹਨਾਂ ਤੋਂ ਡਿਮਾਂਡ ਕੀਤੀ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ। ਤਾਂ ਉਸ ਦੇ ਵਿੱਚੋਂ ਜਦੋਂ ਉਹਨਾਂ ਨੇ ਅ, ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਦੀ ਸਾਰੀ ਅ, ਗੱਲ ਰਿਕਾਰਡ ਵੀ ਕਰ ਲਈ ਉਹਨਾਂ ਨੇ। ਤਾਂ ਮਾਨਯੋਗ ਸੀ ਐਮ ਸਾਹਿਬ ਤੇ ਜਿਹੜੇ ਸਾਡੇ director chief director vigilance bureau ਨੇ, ਉਹਨਾਂ ਦੀ ਹਦਾਇਤਾਂ ਤੇ ਜੋ ਜ਼ੀਰੋ ਟੋਲਰੈਂਸ ਪਾਲਿਸੀ ਦੇ ਅਧੀਨ ਅਸੀਂ ਉੱਥੇ ਐਫ ਆਈ ਆਰ ਰਜਿਸਟਰਡ ਕਰਕੇ ਉਸ ਤੋਂ ਬਾਅਦ ਅ, ਇਹਨਾਂ ਦੇ ਉੱਤੇ ਰੇਡ ਕੀਤਾ ਤੇ ਚੈੱਕ ਇਹ ਸਾਡੀ ਜਿਹੜੀ ਟੀਮ ਹੈਗੀ, ਇੱਥੇ ਆ ਕੇ ਇਹਨਾਂ ਨੇ ਰੇਡ ਕੀਤਾ ਹੈਗਾ। ਤਾਂ ਪੰਦਰਾਂ ਹਜ਼ਾਰ ਰੁਪਏ ਜਿਹੜੇ ਲਾਇਕ ਅਹਿਮਦ ਅ, ਇੱਥੇ ਰਜਿਸਟ੍ਰੇਸ਼ਨ ਹੈਗੇ ਨੇ ਕਲਰਕ ਦੇ ਦੇ ਆਰ ਸੀ, ਉਹਨਾਂ ਨੇ ਅ, ਉਹਨਾਂ ਤੋਂ ਰਿਕਵਰ ਹੋ ਗਏ ਨੇ, ਰੈੱਡ ਹੈਂਡਡ ਫੜੇ ਗਏ ਨੇ। ਤੇ ਸਾਡੇ ਜਿਹੜੇ ਵਰੁਣ ਯਾਦਵ ਨੇ, ਇਹਨਾਂ ਦੀ ਟੀਮ ਨੇ ਇੱਥੇ ਰੇਡ ਕੀਤਾ, ਤਾਂ ਇੰਸਪੈਕਟਰ ਸਾਡੇ ਨੇ ਹੈਗੇ ਜੀ।
ਕੋਈ ਬਲੈਂਕ ਚੈੱਕ ਵੀ ਲਿਆ ਗਿਆ ਜੀ ਕਦੇ?
ਇਹਨਾਂ ਤੋਂ ਕੁਝ ਬਲੈਂਕ ਚੈੱਕ ਜਿਹੜੇ ਨੇ ਉਹਦੇ ਰਿਗਾਰਡਿੰਗ ਲਏ ਸੀਗੇ ਕਿ ਜਿਹੜੀ ਪਲਾਟ ਦੀ ਅਲਾਟਮੈਂਟ ਕਰਨੀ ਸੀਗੀ, ਉਹਦੇ ਵਿੱਚ ਜਿਹੜੀ ਫੀਸ ਜਿਹੜੀ ਸੀ ਸੀ ਐਡਵਾਂਸ ਮਤਲਬ ਨਹੀਂ ਭਰਦੇ ਹੈਗੇ, ਉਹ ਜੋ ਹਿਸਾਬ ਕਿਤਾਬ ਹੋਊਗਾ ਉਹਦੇ ਮੁਤਾਬਕ ਅਸੀਂ ਭਰ ਲਾਂਗੇ। ਤਾਂ ਉਹਦੇ ਬਲੈਂਕ ਚੈੱਕ ਦੇ ਉੱਤੇ ਜਿੰਨਾ ਕੋਈ ਘਟੋ ਵਧੂਗਾ, ਉਹ ਵੀ ਇਹਨਾਂ ਨੇ ਅ, ਉਹਦੇ ਨਾਲ ਅ, ਗੱਲਬਾਤ ਕੀਤੀ ਸੀ ਵੀ ਉਹ ਵੀ ਉਹ ਵੀ ਅਸੀਂ ਰੱਖ।
ਕੋਈ ਰਸੀਦ ਜਾਂ ਲਿਖ ਕੇ ਦਿੱਤਾ ਚੈੱਕ ਦਾ ਉਹਨਾਂ ਨੇ?
ਰਸੀਦ ਕੋਈ ਨਹੀਂ ਇਹਨਾਂ ਨੇ ਦਿੱਤੀ ਜੀ ਅਜੇ। ਪੈਸੇ ਇਹਨਾਂ ਨੇ ਲੈ ਲਏ ਸੀ, ਉਹਨਾਂ ਤੋਂ ਕੋਈ ਰਸੀਦ ਨਹੀਂ ਦਿੱਤੀ, ਚੈੱਕ ਵੀ ਰੱਖ ਲਏ ਸੀਗੇ ਤੇ ਉਹ ਜਿਹੜੇ ਡਾਕੂਮੈਂਟ ਸੀ ਉਹ ਵੀ ਲੈ ਲਏ ਸੀ ਇਹਨਾਂ ਨੇ।
ਕੋਈ ਚੈੱਕ ਨੂੰ ਵਿਜੀਲੈਂਸ ਕਿਸ ਐਂਗਲ ਨਾਲ ਦੇਖ ਰਹੀ ਹੈ?
ਜਿਹੜੇ ਚੈੱਕ ਨੇਗੇ ਉਹ ਤਾਂ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਕਿ ਕਿਸ ਤਰ੍ਹਾਂ ਲਏ ਨੇ ਸਾਰੇ, ਅਸੀਂ ਰਿਕਵਰੀ ਕਰਵਾ ਲਈ ਹੈ ਸਾਰਾ ਕੁਝ।
ਸਰ, ਇਹਨਾਂ ਦੇ ਪਹਿਲਾਂ ਵੀ ਮਾਮਲਾ ਦਰਜ ਹੈ ਕਹਿੰਦੇ ਕੋਈ ਇਸ ਤਰ੍ਹਾਂ।
ਇਹਦੇ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ।
ਡਾਕਟਰ ਸਾਹਿਬ, ਕਿੰਨੇ ਏਕੜ ਜ਼ਮੀਨ ਦਾ ਮਾਮਲਾ ਸੀ? ਸੱਤ ਏਕੜ ਸੀ ਮੇਰੇ ਖਿਆਲ ਚ, ਜ਼ਿਆਦਾ ਸੀ, ਕਿੰਨੇ ਸੀ?
ਨਹੀਂ, ਸੱਤ ਏਕੜ ਦਾ ਮੈਟਰ ਨਹੀਂ ਸੀ ਹੈਗਾ। ਇਹ ਜਿਹੜੀ ਜ਼ਮੀਨ ਹੈਗੀ, ਪੰਜ ਸੌ ਗਜ ਦੇ ਪਲਾਟ ਸੀਗੇ ਦੋ, ਪਹਿਲਾਂ ਹਜ਼ਾਰ ਗਜ ਦੀ ਇਹਨਾਂ ਦੀ ਡਿਸਕਸ਼ਨ ਹੋਈ ਸੀਗੀ।
ਹੂੰ
ਹਜ਼ਾਰ ਤੋਂ ਫਿਰ ਪੰਜ ਸੌ ਗਜ ਦੇ ਵਿੱਚ, ਕਿਉਂਕਿ ਉਹਦੀ ਜ਼ਿਆਦਾ ਫੀਸ ਸੀਗੀ, ਪੰਜ ਸੌ ਗਜ ਤੇ ਆ ਗਈ ਸੀ।
ਹੂੰ ਹੂੰ
ਪੰਜ ਸੌ ਗਜ ਦੀ ਜਿਹੜੀ ਫੀਸ ਸੀਗੀ ਉਹਨਾਂ ਨੂੰ ਕਰਨ ਦੇ ਵਿੱਚ ਇਹਨਾਂ ਦੇ ਉਹ ਉਸ ਪੰਜ ਸੌ ਦੇ ਵਿੱਚੋਂ ਜਿਹੜੇ ਢਾਈ ਢਾਈ ਸੌ ਗਜ ਦੇ ਪਲਾਟਾਂ ਦਾ ਫਿਰ ਇੱਕ ਬਾਈਫਰਕੇਸ਼ਨ ਕੀਤੀ ਇਸ ਰਿਸ਼ਵਤ ਲੈਣ ਤੋਂ ਬਾਅਦ ਇਹਨਾਂ ਦੀ।
ਇਹ ਪੈਸੇ ਕਾਹਦੇ ਮੰਗ ਰਹੇ ਸੀ ਵੀਰੇ?
ਉਹ ਜਗ੍ਹਾ ਨ- ਦੇ ਵਿੱਚ ਕਿਉਂਕਿ ਕੁਛ ਇਹਨਾਂ ਦੀ ਫੀਸ ਜਿਹੜੀ ਸੀਗੀ ਅ, ਵੀ ਉਹਨਾਂ ਅਲਾਟਮੈਂਟ ਕਰਨੀ ਸੀ। ਪਹਿਲਾਂ ਇਹਨਾਂ ਦੀ ਮਰਜ਼ੀ ਹੁੰਦੀ ਆ ਵੀ ਕਿਸ ਬੰਦੇ ਨੂੰ ਅਲਾਟਮੈਂਟ ਕਰਨੀ ਆ। ਉਹ 'ਚ ਜਿਹੜੇ ਢਾਈ ਢਾਈ ਸੌ ਗਜ ਦਾ ਕਰਨ ਦਾ ਰੀਜ਼ਨ ਸੀਗਾ, ਉਹ ਇਹ ਸੀ ਵੀ ਅ, ਉਹਦੇ 'ਚ ਇਸ਼ਤਿਹਾਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ, ਇਹ ਆਪਣੇ ਲੈਵਲ ਤੇ ਕਰ ਦਿੰਦੇ ਨੇ। ਫਿਰ ਉਸ ਗਰਾਊਂਡ ਤੇ ਇਹਨਾਂ ਨੇ ਅ, ਜਿਹੜਾ ਘਟਾਉਣ ਕਰਕੇ ਦੋ ਜਗ੍ਹਾ ਤੇ ਇਹਨੂੰ ਟਰਾਂਸਫਰ ਕਰਤਾ ਪਲਾਟ ਨੂੰ, ਉਸ ਜਗ੍ਹਾ ਦੇ ਉੱਤੇ ਕਰਨ ਦੇ ਪੈਸੇ ਮੰਗੇ ਸੀ।
ਇਹ ਵੀ ਮਤਲਬ ਇਹਨੂੰ ਕਹਿ ਰਹੇ ਸੀ ਵੀ ਨਹੀਂ ਅੱਗੇ ਸੀਲ ਨਹੀਂ ਅੱਗੇ ਸੀਲ ਕਰ ਦੇਂਗੇ, ਤੁਹਾਡੇ ਨਾਂ ਤੋਂ ਅੱਗੇ ਟ੍ਰਾਂਸਫਰ ਕਰ ਦੇਂਗੇ, ਇਸ ਤਰ੍ਹਾਂ ਦਾ ਥ੍ਰੈਟ ਵੀ ਕੀਤਾ ਕੰਪਲੇਨੈਂਟ?
ਹਾਂ, ਇੱਦਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਉਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਜੋ ਵੀ ਚੀਜ਼ਾਂ ਆਉਣਗੀਆਂ ਅੱਗੇ, ਜਿਸ ਤਰੀਕੇ ਦੀ ਆਊਗੀ, ਉਹ ਕਾਰਵਾਈ ਕਰਾਂਗੇ।
ਕਿਹੜੇ ਏਰੀਏ ਦੇ ਵਿੱਚ ਲੈਂਡ ਸੀਗੀ?
ਅਮਰਪੁਰਾ ਬਸਤੀ ਦੇ ਵਿੱਚ ਜੀ। ਹਾਂਜੀ।
ਇਹ।